ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਆ ਸਾਰੇ ਜਾਣੇ ਵਧੀਆ ਹੋਵੋਗੇ। ਆਪਾਂ ਬਣਾ ਬਣੇ ਆ ਜੀ ਨਵੇਂ ਨਵੇਂ ਬਲੌਗਰ। ਬਲੌਗ ਦਾ ਦਿਨ ਹੈਗਾ ਆਪਣਾ ਤੀਜਾ। ਆਪਾਂ ਅੱਜ ਸਵੇਰੇ ਢਾਬੇ 'ਤੇ ਜਾ ਕੇ ਬਣਾਇਆ ਪੋਹਾ। ਪੋਹੇ ਦੇ ਨਾਲ ਨਾਲ ਆਪਾਂ ਬਣਾਏ ਪਰੌਂਠੇ, ਪਰੌਂਠਿਆਂ ਦਾ ਆਰਡਰ ਸੀਗਾ। ਅਤੇ ਉਸ ਤੋਂ ਬਾਅਦ ਆ ਗਿਆ ਆਪਾਂ ਨੂੰ ਗੋਭੀ ਦੀ ਸਬਜ਼ੀ ਦਾ ਆਰਡਰ। ਫੇਰ ਆਪਾਂ ਬਣਾਈ ਨਾਲ ਹੀ ਗੋਭੀ। ਗੋਭੀ ਬਣਾਉਂਦੇ ਬਣਾਉਂਦੇ ਫੇਰ ਆ ਗਿਆ ਪਰੌਂਠਿਆਂ ਦਾ ਆਰਡਰ, ਮਿਕਸ ਪਰੌਂਠਿਆਂ ਦਾ। ਫੇਰ ਬਣਾਏ ਆਪਾਂ ਮਿਕਸ ਪਰੌਂਠੇ। ਉਸ ਤੋਂ ਬਾਅਦ ਆਹ ਕੀ ਬਣਾ ਤਾ, ਸ਼ਿਮਲਾ ਮਿਰਚ ਨੂੰ ਤੜਕਾ ਲਾ ਕੇ ਸ਼ਿਮਲਾ ਮਿਰਚ ਬਣਾਉਣ ਲੱਗੇ ਹਾਂ। ਨਾਲ ਹੀ ਗੋਭੀ ਭੈਣ ਵੀ ਤਿਆਰ ਹੋਈ ਪਈ ਆ, ਭਾਫਾਂ ਸੜਦੀ ਹੈ। ਉਸ ਤੋਂ ਬਾਅਦ ਨਾਲ ਹੀ ਆ ਗਿਆ ਪਰੌਂਠਿਆਂ ਦਾ ਆਰਡਰ। ਕਸਟਮਰ ਬੈਠੇ ਸੀ ਅੰਦਰ, ਉਹਨਾਂ ਨੂੰ ਖਵਾਏ ਪਰੌਂਠੇ। ਨਾਲ ਹੀ ਆ ਗਿਆ ਕਹਿੰਦੇ ਆਪਾਂ ਨੂੰ ਅਚਾਰ ਪਾਉਣਾ ਸੀ ਅੱਜ। ਫੇਰ ਭੁੰਨੇ ਆਪਾਂ ਖੜ੍ਹੇ ਮਸਾਲੇ। ਖੜ੍ਹੇ ਮਸਾਲੇ ਭੁੰਨ ਕੇ, ਭੁੰਨਦੇ ਭੁੰਨਦੇ ਮੁੰਡਿਆ ਭੁੰਨਦੇ, ਭੁੰਨ ਕੇ ਪਾਏ ਆਪਾਂ ਗੋਭੀ ਗਾਜਰਾਂ ਦੇ ਅਚਾਰ ਵਿੱਚ। ਅਚਾਰ ਹੋ ਗਿਆ ਪੂਰਾ ਤਿਆਰ। ਤਿਆਰ ਹੋ ਕੇ ਇਹ ਭੇਜਣਾ ਆਪਾਂ ਪਾਰਸਲ। ਫਿਰ ਕਰੀ ਆਪਾਂ ਪੈਕਿੰਗ। ਪੈਕਿੰਗ ਕਰਦੇ ਕਰਦੇ ਹੋ ਗਿਆ ਸੀ ਦੁਪਹਿਰ ਦੀ ਰੋਟੀ ਦਾ ਟਾਈਮ। ਫੇਰ ਆਏ ਕਸਟਮਰ, ਫਿਰ ਬਣਾਈ ਆਪਾਂ ਰੋਟੀ। ਰੋਟੀ ਬਣਾ ਕੇ ਦਿੱਤੀ ਅੰਦਰ। ਫੇਰ ਆਇਆ ਆਪਾਂ ਨੂੰ ਪਨੀਰ ਟਿੱਕੇ ਦਾ ਆਰਡਰ। ਫੇਰ ਆਪਾਂ ਬਣਾਉਣ ਲੱਗ ਗਏ ਪਨੀਰ ਟਿੱਕਾ। ਪਨੀਰ ਟਿੱਕਾ ਬਣਾ ਕੇ ਕਰਿਆ ਰੈਡੀ। ਇਹ ਹੋ ਗਿਆ ਰੈਡੀ। ਧੰਨਵਾਦ ਜੀ ਸਾਰਿਆਂ ਦਾ।